ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਮੇਰੇ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਦੀ ਪ੍ਰਚਾਰ ਕਮੇਟੀ ਵੱਲੋਂ ਜੋ ਬਾਬਾ ਵਡਭਾਗ ਸਿੰਘ ਜੀ ਦੇ ਇਤਿਹਾਸ ਦੀਆਂ ਕਿਤਾਬਾਂ, ਇਤਿਹਾਸ ਦੀਆਂ ਬੁੱਕਾਂ ਵੰਡੀਆਂ ਗਈਆਂ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਪ੍ਰੇਮ ਸਿੰਘ ਗਿੱਲ, ਪਿੰਡ ਰਖੜੀਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਜੋ ਕਿ ਬਾਬਾ ਵਡਭਾਗ ਸਿੰਘ ਪ੍ਰਚਾਰ ਕਮੇਟੀ ਦੇ ਸ- ਬਹੁਤ ਹੀ ਅੱਛੇ ਸਾਥੀ ਆ, ਤੇ ਉਹ ਹਰ ਜੋ ਵੀ ਇਹਦੇ ਵਿੱਚ ਕਾਰਜ ਹੁੰਦਾ, ਉਹਦੇ ਵਿੱਚ ਵੱਧ ਤੋਂ ਵੱਧ ਮਾਇਆ ਦਾ ਵੀ ਯੋਗਦਾਨ ਪਾਉਂਦੇ ਆ, ਤੇ ਉੱਦਾਂ ਵੀ ਹਰ ਇੱਕ ਜਗ੍ਹਾ ਤੇ ਪਹੁੰਚਦੇ ਆ। ਤੇ ਉਹਨਾਂ ਨੂੰ ਅੱਜ ਬਾਬਾ ਵਡਭਾਗ ਸਿੰਘ ਜੀ ਦੇ ਇਤਿਹਾਸ ਦੀ ਜੋ ਕਿਤਾਬ ਆ, ਭੇਟ ਕੀਤੀ ਗਈ ਆ। ਤੇ ਮੇਰੇ ਨਾਲ ਆ ਸਾਡੇ ਪ੍ਰਚਾਰਕ ਸਾਹਿਬ ਸਰਦਾਰ ਸਤਨਾਮ ਸਿੰਘ ਜੀ ਲੁਧਿਆਣਾ ਤੋਂ, ਤੇ ਅਸੀਂ ਸਰਦਾਰ ਪ੍ਰੇਮ ਸਿੰਘ ਜੀ ਗਿੱਲ ਰਖੜੀ ਵਾਲਾ, ਜੋ ਕਿ ਬਾਬਾ ਜੀ ਦੇ ਸ਼ਬਦ ਵੀ ਬਹੁਤ ਵਧੀਆ ਲਿਖਦੇ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਇਤਿਹਾਸ ਦੀ ਕਿਤਾਬ ਨੂੰ ਪੜ੍ਹ ਕੇ ਤੇ ਇਹਦੇ ਵਿੱਚੋਂ ਬਾਬਾ ਜੀ ਦੇ ਇਤਿਹਾਸ ਪ੍ਰਤੀ ਸ਼ਬਦ ਜਿਹੜੇ ਬਣਾਉਣ, ਤੇ ਕਿਉਂਕਿ ਨੱਚਣ ਵਾਲੇ, ਗਾਉਣ ਵਾਲੇ, ਬਾਬਾ ਨੱਚੀ ਜਾਵੇ, ਨਾਹਰ ਸਿੰਘ ਹੱਸੀ ਜਾਵੇ, ਇਹ ਸ਼ਬਦ ਬਹੁਤ ਆਪਾਂ ਸੁਣ ਲਏ ਆ, ਤੇ ਹੁਣ ਆਪਾਂ ਇਤਿਹਾਸ ਵੱਲੇ ਹੋਈਏ। ਤੇ ਗਿੱਲ ਸਾਹਿਬ ਨੂੰ ਮੇਰੀ ਬੇਨਤੀ ਆ ਕਿ ਇਤਿਹਾਸ ਨਾਲ ਜਿਹੜੇ ਰਿਲੇਟਡ ਸ਼ਬਦ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।